Shiv Shakti Mandir ਦਾ ਸੰਚਾਲਕ ਹੈ। ਹਿੰਦੂ ਸਮਾਜ ਨਾਲ ਸੰਬੰਧਿਤ ਹਾਂ ਔਰ ਸੋਚਦਾ ਹਾਂ ਕਿ ਇਸ ਧਰਮ ਨੂੰ ਪੈਦਾ ਕਰਨੇ ਵਾਲਾ ਕੋਈ ਨਾ ਕੋਈ ਪੀਰ, ਫਕੀਰ, ਪੈਗੰਬਰ ਤਾਂ ਹੈ, ਤਾਂਹੀਓ ਇਹ ਧਰਮ ਪੈਦਾ ਹੋਇਆ ਹੈ। ਕਿਸੇ ਨੇ ਤਾਂ ਇਸ ਧਰਮ ਨੂੰ ਚਲਾਇਆ ਹੈ, ਪਹਿਲ ਕੀਤੀ ਹੋਵੇਗੀ, ਤਾਂ ਹੀ ਅੱਜ ਆਪਾਂ ਹਿੰਦੂ ਸਮਾਜ ਵਾਲੇ ਹਾਂ। ਤੇ ਇਸੇ ਤਰ੍ਹਾਂ ਈਸਾਈ ਧਰਮ ਨੂੰ ਵੀ ਕਿਸੇ ਨੇ ਨਾ ਕਿਸੇ ਨੇ ਪੈਦਾ ਕੀਤਾ ਹੋ, ਹੋਂਦ ਦੇ ਵਿੱਚ ਤਾਂ ਹੀ ਹੈ। ਇਸੇ ਤਰ੍ਹਾਂ ਮੁਸਲਮ ਧਰਮ ਨੂੰ ਵੀ ਕਿਸੇ ਨੇ ਕਿਸੇ ਨੇ ਪੈਦਾ ਕੀਤਾ, ਤਾਂ ਹੀ ਉਹ ਪਹਿਲ ਕਰਨੇ ਵਾਲੇ ਦੇ ਪੂਰਨੇ ਤੇ ਆਪਾਂ ਚੱਲੇ। ਤੇ ਇਸੇ ਤਰ੍ਹਾਂ ਸਿੱਖ ਸਮਾਜ ਜੋ ਭਾਈਚਾਰਾ ਹੈ, ਉਸ ਧਰਮ ਨੂੰ ਵੀ ਪੈਦਾ ਕਰਨੇ ਵਾਲੇ ਗੁਰੂ ਸਾਹਿਬਾਨ ਸਨ, ਤਾਂ ਹੀ ਸਿੱਖ ਸਮਾਜ ਹੋਂਦ ਚ ਆਇਆ ਹਨ। ਤੇ ਜਰਾ ਸੋਚ ਕੇ ਦੇਖੋ, ਪੈਦਾ ਕਰਨੇ ਵਾਲੇ ਨੂੰ ਮਾਤਾ ਪਿਤਾ ਦਾ ਦਰਜਾ ਮਿਲਦਾ ਹੈ। ਜਿਹਨੇ ਚਾਰੇ ਧਰਮ ਬਣਾਏ ਹਨ, ਉਹ ਚਾਰ ਮਾਤਾ ਪਿਤਾ ਸਨ ਤੇ ਉਹ ਅਦਬ ਸਤਿਕਾਰ ਦੇ ਬੜੇ ਹਨ। ਉਹਨਾਂ ਦਾ ਅਦਬ ਵੀ ਹੈ, ਹਰ ਕੋਈ ਕਰਦਾ ਹੈ, ਕਰਨਾ ਵੀ ਚਾਹੀਦਾ ਹੈ। ਤੇ ਆਪਾਂ ਸੋਚ ਕੇ ਦੇਖੀਏ ਕਿ ਉਸ ਮਾਤਾ ਪਿਤਾ ਚੌ ਨੇ ਆਪਾਂ ਨੂੰ ਸੁਨੇਹਾ ਕੀ ਦਿੱਤਾ ਆਪਣੀਆਂ ਔਲਾਦਾਂ ਨੂੰ, ਕੀ ਸੋਚ ਕੇ ਪੈਦਾ ਕੀਤਾ ਹੋਵੇਗਾ ਕਿ ਮੇਰੇ ਬੱਚੇ ਪਿਆਰ ਨਾਲ ਰਹਿਣ, ਮੇਰੇ ਬੱਚੇ ਇੱਕ ਦੂਸਰੇ ਤੋਂ ਨਫ਼ਰਤ ਨਾ ਕਰਨ, ਮੇਰੇ ਬੱਚੇ ਦੁੱਖ ਸੁੱਖ ਦੇ ਵਿੱਚ ਇੱਕ ਦੂਸਰੇ ਦੇ ਕੰਮ ਆਉਣ। ਇਹੀ ਮਾਤਾ ਪਿਤਾ ਸੋਚਦਾ, ਸਾਰੀ ਦੁਨੀਆ ਦੇ ਮਾਤਾ ਪਿਤਾ ਇਸੇ ਤਰ੍ਹਾਂ ਸੋਚਦੇ ਆ। ਤੇ ਹੁਣ ਸੋਚਣੇ ਵਾਲੀ ਗੱਲ ਹੈ ਕਿ ਆਪਣਾ ਜੋ ਮਾਤਾ ਪਿਤਾ ਦੀ ਸੋਚ ਆ, ਆਪਾਂ ਉਹਦੇ ਤੇ ਖਰੇ ਉਤਰੇ ਹਾਂ? ਵਾਕਈ ਆਪਾਂ ਇੱਕ ਦੂਸਰੇ ਦੀ ਦੁੱਖ ਸੁੱਖ 'ਚ ਬਾਂਹ ਫੜਦੇ ਹਾਂ, ਇੱਕ ਦੂਸਰੇ ਦੀ ਹੈਲਪ ਕਰਦੇ ਹਾਂ, ਇੱਕ ਦੂਸਰੇ ਨਾਲ ਪਿਆਰ ਨਾਲ ਰਹਿੰਦੇ ਹਾਂ, ਦਿਲੋਂ ਪਿਆਰ ਕਰਦੇ ਹਾਂ, ਕਿਤੇ ਇੱਕ ਦੂਸਰੇ ਤੋਂ ਨਫ਼ਰਤ ਤਾਂ ਨਹੀਂ ਕਰਦੇ? ਅਗਰ ਕਰਦੇ ਹਾਂ ਤਾਂ ਪਿਆਰ ਕਰੋ, ਨਫ਼ਰਤ ਨਾ ਕਰੋ। ਇਹੀ ਉਹ ਪਰਮ ਪਿਤਾ ਪਰਮਾਤਮਾ ਨੂੰ ਭਾਉਂਦਾ ਹੈ, ਇਸੇ ਉਸ ਪੈਦਾ ਕਰਨੇ ਵਾਲੇ ਨੂੰ ਭਾਉਂਦਾ ਹੈ ਜਿਹਨੇ ਇਹਨਾਂ ਧਰਮਾਂ ਨੂੰ ਪੈਦਾ ਕੀਤਾ ਹੈ। ਤੇ ਮਾਤਾ ਪਿਤਾ ਤਾਂ ਹਮੇਸ਼ਾ ਇਹੀ ਚਾਹੁੰਦੇ ਆ ਕਿ ਮੇਰੇ ਬੱਚੇ ਪਿਆਰ ਨਾਲ ਰਹਿਣ, ਸਤਿਕਾਰ ਨਾਲ ਰਹਿਣ, ਇੱਕ ਦੂਸਰੇ ਦੀ ਹੈਲਪ ਕਰਨ। ਇਹੀ ਮਾਤਾ ਪਿਤਾ ਦੀ ਸੋਚ ਹੈ। ਤਾਂ ਜਦੋਂ ਆਪਣੇ ਮਾਤਾ ਪਿਤਾ ਇਸ ਤਰ੍ਹਾਂ ਸੋਚਦੇ ਆ ਕਿ ਮੇਰੇ ਬੱਚੇ ਪਿਆਰ ਨਾਲ ਰਹਿਣ, ਤਾਂ ਫਿਰ ਆਪਾਂ ਨੂੰ ਵੀ ਤਾਂ ਇਹੀ ਸੋਚਣਾ ਚਾਹੀਦਾ ਧਰਤੀ ਦੇ ਉੱਤੇ ਆ ਕੇ ਕਿ ਆਪਣੇ ਬੱਚੇ ਵੀ ਗਾਹਾਂ ਪਿਆਰ ਨਾਲ ਰਹਿਣ। ਤਾਂ ਪਹਿਲਾਂ ਆਪਾਂ ਨੂੰ ਪਿਆਰ ਉਹ ਪੇਸ਼ ਕਰਨਾ ਪੈਣਾ, ਇੱਕ ਦੂਸਰੇ ਦਾ ਅਦਬ ਸਤਿਕਾਰ ਕਰਨਾ ਪੈਣਾ, ਤਾਂ ਹੀ ਆਪਣੀ ਆਉਣੇ ਵਾਲੀ ਪੀੜ੍ਹੀ, ਆਉਣੇ ਵਾਲੀ ਨਸਲ ਇੱਕ ਦੂਸਰੇ ਦਾ ਅਦਬ ਸਤਿਕਾਰ ਕਰੇਗੀ। ਤਾਂ ਜੇ ਆਪਾਂ ਹੀ ਨਫ਼ਰਤ ਦੇ ਬੀਜ ਬੀਜ ਦਿੱਤੇ, ਇੱਕ ਦੂਸਰੇ ਨਾਲ ਵੈਰ ਕਰਨ ਲੱਗ ਪਏ, ਤਾਂ ਆਪਣੀ ਆਉਣੇ ਵਾਲੀ ਨਸਲ ਇਸ ਚੀਜ਼ ਤੋਂ ਬਚ ਨਹੀਂ ਸਕਦੀ। ਔਰ ਜਿੱਥੇ ਪੇ ਨਫ਼ਰਤ ਪੈਦਾ ਹੋ ਜਾਂਦੀ ਹੈ ਨਾ, ਉੱਥੇ ਵਿਨਾਸ਼ ਹੋਣਾ ਵੀ ਜ਼ਰੂਰੀ ਹੈ, ਚਾਹੇ ਉਹ ਕਿਸੇ ਦਾ ਵੀ ਹੋਵੇ। ਨਫ਼ਰਤ ਦਾ ਛਿੱਟਾ ਤਾਂ ਮਾੜਾ ਹੀ ਨਿਕਲਦਾ। ਤੋ ਹੱਥ ਜੋੜ ਕੇ ਬੇਨਤੀ ਆ, ਆਓ ਪਹਿਲਾਂ ਆਪਾਂ ਸੁਨੇਹਾ ਦਈਏ ਰਲ ਕੇ ਆਪਣੇ ਬੱਚਿਆਂ ਨੂੰ, ਰਹਿ ਕੇ ਦਿਖਾਈਏ ਆਪਾਂ ਆਪ ਵੀ ਆਪਾਂ ਪਿਆਰ ਨਾਲ ਰਹਿੰਦੇ ਹਾਂ।